ਸਮਾਂ ਨੀ ਕਿਸੇ ਨੂੰ ਕਦੇ ਫੇਰ ਮਿਲਦਾ ਜੀ, ਜਿਹੜਾ ਹੱਥੋਂ ਬੀਤ ਗਿਆ। ਟੁੱਟਾ ਫੁੱਲ ਵੇਖਿਆ ਕਦੇ ਨੀ ਖਿਲਦਾ, ਜਿਹਦਾ ਹੋ ਅਤੀਤ ਗਿਆ। ਟੁੱਟਾ ਫੁੱਲ ਵੇਖਿਆ ਕਦੇ ਨੀ ਖਿਲਦਾ, ਜਿਹਦਾ ਹੋ ਅਤੀਤ ਗਿਆ।
ਪੈ ਕੇ ਅਪਰਾਧਾਂ ਚ ਨਾ ਹਾਰ ਜ਼ਿੰਦਗੀ ਕਰੇ
ਕਿਉਂ ਕਾਰ ਕੱਬੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ ਜੋ ਸਬੱਬੀ ਲੱਭੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ ਜੋ ਸਬੱਬੀ ਲੱਭੀਐ।
ਤੇਰਾ ਹੀ ਨੇ ਰੂਪ ਜਿੰਨੂੰ ਵੈਰੀ ਮੰਨਦਾ, ਬਣਦਾ ਸਿਆਣਾ ਨਹੀਂ, ਬਣਦਾ ਸਿਆਣਾ ਨਹੀਂ। ਦੁਸ਼ਮਣੀ ਦੇ ਜਿੰਨਾ ਨਾਲ ਦਾਵੇ ਬੰਨਦਾ, ਤੂੰ ਹੀ ਹੈ ਫਲਾਣਾ ਨਹੀਂ। ਦੁਸ਼ਮਣੀ ਦੇ ਜਿੰਨਾ ਨਾਲ ਦਾਵੇ ਬੰਨਦਾ, ਤੂੰ ਹੀ ਹੈ ਫਲਾਣਾ ਨਹੀਂ।
ਸਭ ਨਾਲ ਸਿੱਖ ਜੂ ਪਿਆਰ ਜ਼ਿੰਦਗੀ ਸਮਰ
ਬਾਣੀ ਰੱਬੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ ਜੋ ਸਬੱਬੀ ਲੱਭੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ ਜੋ ਸਬੱਬੀ ਲੱਭੀਐ।
ਓ ਗੁਰੂ ਸਾਹਿਬ ਜਿਹੜੀ ਤੈਨੂੰ ਦਿੱਤੀ ਸਿੱਖਿਆ, ਤੂੰ ਉੱਤੇ ਕਿਉਂ ਨਹੀਂ ਚੱਲਦਾ, ਤੂੰ ਉੱਤੇ ਕਿਉਂ ਨਹੀਂ ਚੱਲਦਾ? ਗੁਰੂ ਸਾਹਿਬ ਜਿਹੜੀ ਤੈਨੂੰ ਦਿੱਤੀ ਸਿੱਖਿਆ, ਤੂੰ ਉੱਤੇ ਕਿਉਂ ਨਹੀਂ ਚੱਲਦਾ? ਤੈਨੂੰ ਸਮਝਾਉਣ ਲਈ ਗ੍ਰੰਥ ਲਿਖਿਆ, ਲੇਖਾ ਪਲ ਪਲ ਦਾ ਓਏ, ਲੇਖਾ ਪਲ ਪਲ ਦਾ। ਤੈਨੂੰ ਸਮਝਾਉਣ ਲਈ ਗ੍ਰੰਥ ਲਿਖਿਆ, ਲੇਖਾ ਪਲ ਪਲ ਦਾ।
ਓ ਸੁਣ ਕੇ ਤਮਾ
ਸੁਣ ਕੇ ਤਮਾ ਚ ਸੜੀ ਠਾਰ ਜ਼ਿੰਦਗੀ ਬੁਝਾ ਲੈ ਅੱਗ
ਦੱਬੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ ਜੋ ਸਬੱਬੀ ਲੱਭੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ ਜੋ ਸਬੱਬੀ ਲੱਭੀਐ।
ਧੀਆਂ ਪੁੱਤ ਪਾਲਣੇ ਬੜਾ ਧਰਮ ਹੈ, ਨੇਕੀ ਦੀ ਕਮਾਈ ਨਾ, ਨੇਕੀ ਦੀ ਕਮਾਈ ਨਾ। ਕਿਰਤ ਕੋਈ ਨੀ ਮਾੜੀ ਕਾਸ ਦੀ ਸ਼ਰਮ ਹੈ, ਭਲਾ ਹੈ ਭਲਾਈ ਨਾ। ਕਿਰਤ ਕੋਈ ਨੀ ਮਾੜੀ ਕਾਸ ਦੀ ਸ਼ਰਮ ਹੈ, ਭਲਾ ਹੈ ਭਲਾਈ ਨਾ।
ਓ ਦੀਨ ਦੁਖੀਏ,
ਦੀਨ ਦੁਖੀਏ ਲਈ ਕਿਤੇ ਵਾਰ ਜ਼ਿੰਦਗੀ ਓਏ ਜਸ ਗਾਉਣ ਸੱਭੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ
ਜੋ ਸਬੱਬੀ ਲੱਭੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ ਜੋ ਸਬੱਬੀ
ਲੱਭੀਐ।
ਆਓ ਲੋਕਾਂ ਨੂੰ ਉਜਾੜਨਾ, ਰਵਾਉਣਾ, ਸਾੜਨਾ, ਲੈਣੀਆਂ ਕਰੋਪੀਆਂ, ਲੈਣੀਆਂ ਕਰੋਪੀਆਂ। ਮਾੜਿਆਂ ਨਾ ਧੱਕਾ ਡੁੱਲਣਾ, ਵਿਗਾੜਨਾ, ਬੁਰਾਈਆਂ ਬੁਰਾਈਆਂ ਸਿਰ ਥੋਪੀਆਂ। ਮਾੜਿਆਂ ਨਾ ਧੱਕਾ ਡੁੱਲਣਾ, ਵਿਗਾੜਨਾ, ਬੁਰਾਈਆਂ ਸਿਰ ਥੋਪੀਆਂ।
ਜਿੱਤਣੇ ਲਈ ਮਿਲੀ ਐ ਨਾ ਹਾਰ ਜ਼ਿੰਦਗੀ, ਉਹ
ਹੋ ਕੇ ਖਾਣ ਖੱਬੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ, ਜੋ ਸਬੱਬੀ ਲੱਭੀਐ।
ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ,
ਜੋ ਸਬੱਬੀ ਲੱਭੀਐ।
ਆਓ ਸਾਰਾ ਸੁੱਖ ਹੁੰਦਾ ਈ ਸ਼ਰਨ ਸਾਧੂ ਦੀ, ਪਾਪ ਧੋਲੇ ਧੂੜੀ ਸੇ, ਪਾਪ ਧੋਲੇ ਧੂੜੀ ਸੇ। ਸਾਰਾ ਸੁੱਖ ਹੁੰਦਾ ਈ ਸ਼ਰਨ ਸਾਧੂ ਦੀ, ਪਾਪ ਧੋਲੇ ਧੂੜੀ ਸੇ। ਘਰ ਸੁੱਖ ਬਾਹਰ ਮਿਲੇ ਸੋਭਾ ਵਾਧੂ ਦੀ, ਜਿੱਤ ਜੀਬਾ ਕੋੜੀ ਸੇ। ਘਰ ਸੁੱਖ ਬਾਹਰ ਮਿਲੇ ਸੋਭਾ ਵਾਧੂ ਦੀ, ਜਿੱਤ ਬਦੀ ਕੂੜੀ ਸੇ।
ਸੋਹਣੇ ਵਾਂਗੂ ਸੋਹਣਿਆ
ਸੋਨੇ ਵਾਂਗੂ ਸੋਹਣਿਆ ਨਖਾਰ ਜ਼ਿੰਦਗੀ, ਜੋ ਅੰਦਰ ਡੱਬੀਐ।
ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ, ਜੋ ਸਬੱਬੀ ਲੱਭੀਐ।
ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ,
ਜੋ ਸਬੱਬੀ ਲੱਭੀਐ।
ਵਿੱਦਿਆ ਹਲੀਮੀ ਤੇ ਇਮਾਨਦਾਰੀ ਜੋ ਹੀਰਿਆਂ ਦਾ ਹਾਰ ਹੈ, ਹੀਰਿਆਂ ਦਾ ਹਾਰ ਹੈ। ਦੇਸ਼ ਤੇ ਧਰਮ ਉੱਤੇ ਫਿਦਾਕਾਰੀ ਜੋ ਯੋਧੇ ਦਾ ਸ਼ਿੰਗਾਰ ਹੈ। ਦੇਸ਼ ਤੇ ਧਰਮ ਉੱਤੇ ਫਿਦਾਕਾਰੀ ਜੋ ਯੋਧੇ ਦਾ ਸ਼ਿੰਗਾਰ ਹੈ।
ਉਹ ਤਿਆਗੀ ਹੋਣ ਦਿੰਦਾ ਨਾ,
ਤਿਆਗ ਹੋਣ ਦਿੰਦਾ ਨਾ ਖੁਆਰ ਜ਼ਿੰਦਗੀ,
ਦੁੱਖ ਹੀ ਸਲੱਬੀਐ।
ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ, ਜੋ ਸਬੱਬੀ ਲੱਭੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ, ਜੋ ਸਬੱਬੀ ਲੱਭੀਐ।
ਆਓ ਅਸੀਂ ਨੀ ਗੇ ਚੰਗੇ ਹੋਰ ਬੁਰਾ ਕੋਈ ਨਾ, ਬਾਣੀ ਜਾਚ ਦੱਸਦੀ, ਓ ਬਾਣੀ ਜਾਚ ਦੱਸਦੀ। ਅਸੀਂ ਨੀ ਗੇ ਚੰਗੇ ਹੋਰ ਬੁਰਾ ਕੋਈ ਨਾ, ਬਾਣੀ ਜਾਚ ਦੱਸਦੀ। ਪੂਜੀ ਜਾਂਦੀ ਨੇਕੀ ਤੇ ਬਦੀ ਨੂੰ ਢੋਈ ਨਾ, ਬਾਤ ਜੀਭਾਂ ਰਸ ਦੀ। ਪੂਜੀ ਜਾਂਦੀ ਨੇਕੀ ਤੇ ਬਦੀ ਨੂੰ ਢੋਈ ਨਾ, ਬਾਤ ਜੀਭਾਂ ਰਸ ਦੀ।
ਬੈਂਕੇ ਜੋ ਬਗਣਾ ਬੈਂਕੇ ਜੋ ਬਣਾ ਲੈ ਕੰਮ ਕਾਰ ਜ਼ਿੰਦਗੀ, ਉਹ ਦੇਖ ਕੈਸੇ ਫੱਬੀਐ,
ਕੈਸੇ ਫੱਬੀਐ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ, ਜੋ ਸਬੱਬੀ ਲੱਭੀਐ।
ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ, ਜੋ ਸਬੱਬੀ
ਲੱਭੀਐ।